Oh, you are ਗੁਰੂ ਜੀ ਕੀ ਥਾਤੇ ਸ੍ਰੀ ਗੋਬਿੰਦ ਜੀ ਸਹਾਇ ਵਾਰ ਸ੍ਰੀ ਗੋਬਿੰਦ ਜੀ ਕੀ ਪਾਤਸ਼ਾਹੀ ਦਸਵੀਂ ਬ੍ਰਿਥਾ ਭਗਵਤੀ ਸਿਮਰਪਾ ਗੁਰ ਨਾਨਕ ਲੰਘ ਈ ਫਿਰ ਅੰਗਦ ਗੁਰ ਤੇ ਅਮਰਦਾਸ ਰਾਮ ਦਾਸਾ ਹੋਈ ਸਹਾਇ ਅਰਜਨ ਹਰਿ ਗੋਬਿੰਦਨੋ ਸਿਮਰਾਂ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸੁ ਦਿੱਥੇ ਸਭ ਦੁਖ ਜਾਏ ਏਕ ਬਹਤਰ ਸੁਨਰ ਆਏ ਆਰੰਗ ਨਿਤ ਆਵੇ ਘਾਈ ਸਭ ਥਾਂ ਹੋਈ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਂ ਹੋਈ ਸਹਾਈ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਯਾਰਦਾ ਧਿਆਨ ਧਰ ਕੇ ਗੋਲੋ ਜੀ ਪੰਜਾਂ ਪਿਆਰਿਆਂ ਚੌਹਾਂ ਸਵੈਜਾਦਿਆਂ ਚੌੜੀਆਂ ਮੁਕਤੀਆਂ ਹਟੀਆਂ ਜਪੀਆਂ ਤਪੀਆਂ ਜਿਨ੍ਹਾਂ ਦੇ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗ ਵਾਹੀ ਦੇਹ ਕੈ ਆਨੰਦ ਰਚ ਕੀਤਾ ਤਿਨਾ ਪਿਆਰਿਆਂ ਸੁਤਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੁੱਲੋ ਜੀ ਵਾਹਿਗੁਰੂ ਜਿਨ੍ਹਾਂ ਸਿੰਘਾਂ ਸਿੰਘਾਂ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੂਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਤੁਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਕਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਲੀ ਦਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਫਾਲਸਾ ਜੀ ਬੁੱਲੋ ਜੀ ਵਾਹੇ ਕਰੋ ਪੰਜਾਂ ਤਖਤਾਂ ਸਰਬੱਤ ਗੁਰਦਵਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪ੍ਰਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਿਆ ਤੇ ਆਨੰਦ ਦਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਦੀ ਸਾਹਿਜ ਤਹਾਂ ਤਹਾਂ ਰਸਿਆ ਰਹੀ ਤ ਦੇਗ ਤੇਗ ਫਤੇ ਦਰਦ ਕੀ ਪੈਰ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਰੇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਸਕਾਨ ਸਿੱਖੀ ਦਾਨ ਕੇ ਇਸ ਬਾਨ ਰਹਿਤ ਦਾਨ ਬਵੇਕ ਦਾਨ ਵਿਸਹਾ ਦਾਨ ਕਰੋ ਸਾਦਾਨ ਦਾਨਾ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤ ਸਰਸਹੰਜੀ ਦੇ ਦਰਸਨਿਸਨਾਨ ਚੰਕੀਆਂ ਝੰਡੇ ਬੂਗੇ ਜੁਗ ਜੁਗ ਅਤਲ ਤੁਮ ਕਾ ਜੈਕਾਰ ਬੋਲੋ ਜੀ ਖੰਡਾ ਮਨ ਮੀਨਾ ਮਾਪੇ ਕੀ ਮਤ ਪੱਟ ਦਾ ਰਖ ਆਪਵਾਹੀ ਗਰੀ ਹੋਇ ਆਕਾਲ ਪੁਰਖ ਅੰਪੁਰ ਜਾਨੀ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ ਸ੍ਰੀ تنਪਾਣਾ ਸਾਹਿਬ ਅਤੇ ਹੋਜ ਗੁਰਦੁਆਰੀਆ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨਵੇਂ ਸੋੜਿਆ ਗਿਆ ਹੈ ਇਹਨਾਂ ਦੇ ਸੁੱਲੇ ਦਰਸ਼ਨ ਦੀਦਾਰ ਤੇ ਸੋਭਾ ਸੰਭਾਲ ਦਾ ਦਾਨ ਕੋਲ ਸਾ ਜੀ ਨੂੰ ਬਰਸੋ ਨੇ ਨਿਮਾਨੀਆ ਨਿਮਾਨਾ ਨੇ ਤਾਨੀਆਂ ਬੀਤਾਨਾ ਨੇ ਉਟੀਆਂ ਦੀ ਓਟੇ ਇਹ ਆਸਰਿਆਂ ਦੇ ਆਸਰੇ ਧੰਨ ਧੰਨ ਸਤਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਗੁਰੂ ਜੀ ਆਪ ਜੀ ਦੇ ਹਜ਼ੂਰ ਅਰਦਾਸ ਸਬੇਨਤੀ ਹੈ ਸਤਿਗੁਰ ਜੀ ਆਪ ਜੀ ਦੇ ਘਾਣੇ ਅੰਦਰ ਰਾਤ ਮਤੀਤ ਹੋਈ ਹੈ ਚਾਰ ਪਹਿਰ ਬਿਨ ਆਇਆ ਆਪ ਜੀ ਦੇ ਘਾਣੇ ਅੰਦਰ ਸੇਵਾ ਸਮਰਮ ਕਰਦੇ ਆਂ ਮਤੀਤ ਕਰਾਉਣਾ ਧੰਨ ਧੰਨ ਅਮਰ ਸਹੀਦ ਬਾਬਾ ਸਿੰਘ ਸਾਹਿਬ ਜੀ ਤਨਾਂ ਦੇ ਪਾਵਨ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰ ਦੇ ਅੰਦਰ ਸੁੰਦਰ ਸਿੰਘਾਸਣ ਤਿਆਰ ਹਨ ਸਤ ਗੁਰੂ ਜੀ ਕਿਰਪਾ ਕਰਕੇ ਸੁੰਦਰ ਸੰਧਾਸ਼ਨ ਤੇ ਸੱਜ ਕੇ ਸੰਗਤਾਂ ਨੂੰ ਖੁੱਲ੍ਹ ਦਰਸ਼ਨ ਦੀਦਾਰ ਅਤਿ ਆਪ ਜੀ ਦਾ ਪਾਵਨ ਉਪਦੇਸ ਆਮ ਸ਼ੁਸ਼ੁਕਾਰ ਕੇ ਇਹ ਹਾਲ ਇਹ ਹਾਲ ਨਿਹਾਲ ਕਰੋ ਸਤਿਗੁਰ ਜੀ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ

ਸਖ ਆਸਣ ਅਸਥਾਨ ਤੋਂ ਪ੍ਰਕਾਸ਼ ਅਸਥਾਨ ਨੂੰ ਲੈ ਜਾਣੰਦੀ ਅਗਿਆ ਬਵਿਸ਼ੇ ਰਸਤ ਦਿਰਵਾਨੰਦੀ ਬਵਿਸ਼ੇ ਰਸਤ ਦਿਰਤ ਆਉਂਦਾ ਸੰਗ ਸਹਾਈ ਹੋਣਾ ਸੋ ਪਿਆਰੇ ਮੇਲ मिलियां तेर नाम किर्तव नाम ਗੁਰੂ ਦੀ ਦਾ ਖਾਲਸਾ ਵਾਹਿਗੁਰੂ ਦੀ ਫਤਹਿ ਬੰਨੈ ਸੋ